ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਕਹਿੰਦੇ ਨੇ ਜਦੋਂ ਗਰੀਬ ਨੂੰ ਮੁਸੀਬਤਾਂ ਘੇਰ ਲੈਂਦੀਆਂ ਨੇ ਤਾਂ ਫਿਰ ਗਰੀਬ ਹੋਰ ਵੀ ਜਿਹੜਾ ਆ ਉਹ ਗਰੀਬ ਹੁੰਦਾ ਜਾਂਦਾ ਆ। ਗਰੀਬ ਨੂੰ ਮੁਸੀਬਤਾਂ ਨੇ ਇੰਨਾ ਮਾਰ ਲਿਆ ਕਿ ਹੁਣ ਗਰੀਬ ਵੀ ਕਹਿੰਦਾ ਆ ਕਿ ਮੈਂ ਕੀ ਕਰਾਂ। ਜਦੋਂ ਗਰੀਬੀ ਦੀ ਹਾਲਾਤ ਹੋਣ, ਉੱਪਰੋਂ ਘਰ ਦੇ ਵਿੱਚ ਬਿਮਾਰੀਆਂ ਪਸਾਰਾ ਕਰ ਲੈਣ, ਤਾਂ ਫਿਰ ਹਾਲਾਤ ਕੁਝ ਇਸ ਤਰ੍ਹਾਂ ਹੋ ਜਾਂਦੇ ਨੇ ਜਿਵੇਂ ਕਿ ਪਿੰਡ ਮਰੜ ਜ਼ਿਲ੍ਹਾ ਗੁਰਦਾਸਪੁਰ ਦੀ ਇਸ ਬੀਬੀ ਦਲਵੀਰ ਕੌਰ ਦੇ ਹੋਏ ਨੇ, ਜਿਹਦੇ ਦੋਨੇ ਬੱਚੇ ਮੰਜੇ ਤੇ ਪਏ ਹੋਏ ਨੇ, ਬਿਮਾਰੀ ਦੇ ਨਾਲ ਘਿਰੇ ਹੋਏ ਨੇ, ਜਿਨ੍ਹਾਂ ਦਾ ਇਲਾਜ ਕਰਾਉਣ ਤੋਂ ਵੀ ਅਸਮਰਥ ਹੈ ਤੇ ਉੱਤੋਂ ਘਰ ਦੀ ਛੱਤ ਵੀ ਜਿਹੜੀ ਏ ਉਹ ਡਿੱਗ ਪਈ ਏ। ਤੁਸੀਂ ਦੇਖਦੇ ਪਏ ਹੋ ਵੀ ਘਰ ਦੀ ਛੱਤ ਵੀ ਜਿਹੜੀ ਏ ਇੱਕ ਪਾਸਿਓਂ ਬਾਲੇ ਟੁੱਟ ਕੇ ਹੇਠਾਂ ਡਿੱਗ ਪਈ ਏ ਤੇ ਦੂਜੇ ਪਾਸਿਓਂ ਘਰ ਪੂਰੀ ਤਰ੍ਹਾਂ ਡਿੱਗਣ ਦੀ ਕਗਾਰ ਦੇ ਉੱਤੇ ਬੈਠਾ ਆ। ਘਰ ਦੀ ਸਾਰ ਲੈਣ ਦੇ ਲਈ ਬੁੱਢਾ ਦਲ ਦੇ ਨਿਹੰਗ ਸਿੰਘਾਂ ਨੇ ਪਹੁੰਚ ਕੀਤੀ ਤੇ ਹੋਰ ਵੀ ਜਿਹੜੇ ਵੀਰ ਨੇ ਇਹਨਾਂ ਦੀ ਹੈਲਪ ਛੋਟੀ ਮੋਟੀ ਤਾਂ ਕਰਦੇ ਰਹਿੰਦੇ ਨੇ, ਪਰ ਲੋੜ ਏ ਇਹਨਾਂ ਦੇ ਪੁੱਤਰਾਂ ਦੇ ਇਲਾਜ ਦੇ ਪੈਸਿਆਂ ਦੀ ਤੇ ਲੋੜ ਏ ਇਹਨਾਂ ਦੇ ਘਰ ਤੇ ਛੱਤ ਪਾਉਣ ਦੇ ਲਈ ਪੈਸਿਆਂ ਦੀ। ਤਾਂ ਦੱਸ ਦਈਏ ਕਿ ਹਾਲਾਤ ਇੰਨੇ ਜ਼ਿਆਦਾ ਬਦ ਤੋਂ ਬੱਦਰ ਹੋ ਚੁੱਕੇ ਨੇ ਕਿ ਮਾਤਾ ਨੇ ਰੋਂਦੇ ਕੁਰਲਾਉਂਦੇ ਹੋਏ ਇੱਕ ਬੇਨਤੀ ਕੀਤੀ ਕਿ ਮੇਰੇ ਬੱਚਿਆਂ ਦਾ ਇਲਾਜ ਕਰਾ ਦਿਓ ਤੇ ਨਾਲ ਦੀ ਨਾਲ ਬੇਨਤੀ ਕੀਤੀ ਕਿ ਮੇਰੇ ਘਰ ਦੀ ਛੱਤ ਵੀ ਪਵਾ ਦਿਓ। ਪਹਿਲਾਂ ਤਾਂ ਅਸੀਂ ਸਰਕਾਰ ਨੂੰ ਗੁਹਾਰ ਲਗਾਵਾਂਗੇ ਕਿ ਇਸ ਮਾਤਾ ਦੀ ਪਿੰਡ ਮਰੜ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਾ ਕੇ ਗੱਲ ਸੁਣੀ ਜਾਵੇ ਤੇ ਦੂਜੇ ਪਾਸੇ ਅਸੀਂ ਐਨ ਆਰ ਆਈ ਵੀਰਾਂ ਨੂੰ ਜਾਂ ਜਿਹੜੇ ਗੁਰਦਾਸਪੁਰ ਮਰੜ ਪਿੰਡ ਦੇ ਆਸੇ-ਪਾਸੇ ਕੁਝ ਸੌਖੇ ਲੋਕ ਨੇ ਜਿਹੜੇ ਸੇਵਾ ਕਰਨਾ ਚਾਹੁੰਦੇ ਨੇ ਜਾਂ ਕੁਝ ਸੰਸਥਾਵਾਂ ਨੇ, ਉਹਨਾਂ ਨੂੰ ਬੇਨਤੀ ਕਰਨੀ ਚਾਹਾਂਗੇ ਕਿ ਤੁਸੀਂ ਵੀ ਪਿੰਡ ਮਰੜ ਦੇ ਵਿੱਚ ਜਾ ਕੇ ਇਸ ਮਾਤਾ ਦਾ ਹਾਲ ਚਾਲ ਪੁੱਛੋ, ਇਸ ਮਾਤਾ ਦੀ ਮਦਦ ਕਰੋ ਤਾਂ ਕਿ ਘੱਟੋ ਘੱਟ ਇਸ ਮਾਤਾ ਦੇ ਬੱਚਿਆਂ ਦਾ ਜਿਹੜਾ ਆ ਉਹ ਇਲਾਜ ਹੋ ਸਕੇ ਤੇ ਘਰ ਦੇ ਉੱਤੇ ਛੱਤ ਪੈ ਸਕੇ। ਇਹਨਾਂ ਨੂੰ ਮਜਬੂਰੀ ਬਸ ਇੱਕ ਬੇੜੀ ਦੇ ਥੱਲੇ ਰਹਿਣਾ ਪੈ ਰਿਹਾ ਹੈ। ਬੇਰੀ ਜੋ ਕਿ ਕ- ਘਰ ਦੇ ਵਿੱਚ ਹੈ, ਉਸੇ ਬੇਰੀ ਦੇ ਥੱਲੇ ਦਿਨ ਕੱਟਣ ਦੇ ਲਈ ਮਜਬੂਰ ਹੈ। ਇਹ ਸਾਰੇ ਦਾ ਸਾਰਾ ਪਰਿਵਾਰ ਬਹੁਤ ਦੁਖੀ ਪਰਿਵਾਰ ਆ। ਕਿਰਪਾ ਕਰਕੇ ਸਾਰੇ ਦੇ ਸਾਰੇ ਵੀਰ ਇਹਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਤੇ ਜਿਹੜਾ ਆ ਇਹ ਅ, ਉਹਨਾਂ ਸਮਾਜ ਸੇਵੀ ਲੋਕਾਂ ਤੱਕ ਪਹੁੰਚਾ ਦਿਓ ਜਿਹੜੇ ਕਿ ਇਹਨਾਂ ਦੀ ਮਦਦ ਕਰ ਸਕਣ ਤੇ ਵੱਧ ਤੋਂ ਵੱਧ ਇਸ ਮਾਤਾ ਦੀ ਮਦਦ ਕਰਕੇ ਇਹਦੇ ਬੱਚਿਆਂ ਦਾ ਇਲਾਜ ਕਰਵਾ ਦਿੱਤਾ ਜਾਵੇ ਤੇ ਘਰ ਤੇ ਜਿਹੜੀ ਇਹ ਛੱਤ ਪਵਾ ਦਿੱਤੀ ਜਾਵੇ ਤਾਂ ਕਿ ਇਹ ਘੱਟੋ ਘੱਟ ਆਪਣੀ ਜ਼ਿੰਦਗੀ ਦੇ ਬਚੇ ਹੋਏ ਦਿਨ ਜਿਹੜੇ ਆ ਉਹ ਥੋੜੇ ਸੁਖਾਲੇ ਕੱਟ ਲੈਣ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਪੱਤਰਕਾਰ Raja Kotli ਦੀ ਇਸ ਰਿਪੋਰਟ ਦੇ ਨਾਲ।
ਮਾਤਾ ਜੀ ਆਪਣਾ?
ਦਲਬੀਰ ਕੌਰ।
ਜੀ, ਕਿਹੜਾ ਪਿੰਡ ਆ?
ਮਰੜ।
ਜੀ, ਕੀ ਕਹਿਣਾ ਚਾਹੁੰਦੇ ਮੀਡੀਆ ਦੇ ਰੂਪ ਵਿੱਚ?
ਬਸ ਇਹੋ ਕਹਿਣਾ ਚਾਹੁੰਦੀ ਆ ਵੀ ਇਹ ਮੇਰੇ ਬੱਚੇ, ਇੱਕ ਸੜਿਆ ਬੈਠਾ, ਇੱਕ ਉਤਰਾ ਵਿਚਾਰਾ ਟੀਬੀ ਦਾ ਹੀ ਮਰੀਜ਼ ਪਹਿਲੋਂ, ਹੁਣ ਉਹਨੂੰ ਵਿਚਾਰੇ ਨੂੰ ਪਥਰੀਆਂ ਆ। ਗਰੀਬੀ ਘਰ ਆ, ਤਿੰਨ ਇਹਦੀਆਂ ਬੇਟੀਆਂ ਵਾ। ਕੱਲੀ ਮੈਂ ਕਮਾਉਣ ਵਾਲੀ ਤੇ ਜਾਂ ਇਹਦੀ ਘਰ ਦੀ, ਉਹ ਦਿਹਾੜੀ ਲਾ ਕੇ ਆਵੇ ਵਿਚਾਰੀ ਤੇ ਫੇਰ ਸਾਨੂੰ ਖਾਣ ਨੂੰ ਦੇ, ਤੇ ਨਾ ਸਾਡੀ ਛੱਤ ਸਿਰ ਤੇ ਤੇ ਨਾ ਸਾਡੇ ਕੁਛ।
ਇੱਥੋਂ ਤੱਕ ਸਾਨੂੰ ਰਾਤ ਨੂੰ ਰੋਟੀ ਵਾਸਤੇ ਵੀ ਵੇਖਣਾ ਪੈਂਦਾ ਵੀ ਕੋਈ ਦੇ ਕੇ ਜਾਵੇ ਤੇ ਫਿਰ ਪਕਾਈਏ। ਇੰਨੀ ਇਹਦੀ ਵਿਚਾਰੇ ਗਰੀਬ ਦੀ ਮੰਦੀ ਹਾਲਤ ਹੈ। ਹਾਂ।
ਕੋਈ ਕਿਸੇ ਵੱਲੋਂ ਸਹਾਇਤਾ ਕੀਤੀ ਗਈ ਜੀ ਆਪ ਜੀ ਦੀ?
ਨਹੀਂ, ਕਿਸੇ ਕੋ ਨਹੀਂ ਕੀਤੀ ਮੈਂ, ਸਿਰਫ ਇਹ ਇਹਨਾਂ ਕੋ ਕੀਤੀ ਹੈ।
ਜੀ ਜੀ।
ਹਾਂ, ਇਹਨਾਂ ਕੋ ਕੀਤੀ ਮੈਂ। ਪਿੰਡ ਚੋਂ ਕਿਸੇ ਕੋ ਨਹੀਂ ਕਿਹਾ ਵੀ ਮੈਨੂੰ ਕੁਛ ਦਵੇ ਕੋਈ ਤੇ ਜਾਂ ਨਾ ਦਵੇ, ਤੇ ਨਾ ਪਿੰਡ ਨਾ ਮੈਂ ਸਰਪੰਚ ਨੂੰ ਕਿਸੇ ਨੂੰ ਕਿਹਾ, ਨਾ ਲੰਬੜਦਾਰ ਨੂੰ।
ਜੀ, ਹੋਰ ਕੋਈ ਕਮਾਈ ਦਾ ਸਾਧਨ ਨਹੀਂ ਹੈ?
ਕੋਈ ਸਾਧਨ ਨਹੀਂ ਜੇ ਹੈਗਾ ਮੇਰੇ ਕੋਲ।
ਜੀ।
ਨਾ ਇਹਨਾਂ ਦੇ ਕੋਲ ਹੀ ਆ ਵਿਚਾਰਿਆਂ ਕੋਲ ਸਾਧਨ। ਇਹ ਦਿਹਾੜੀ ਜੋਗਾ ਵੀ ਨਹੀਂ ਵਿਚਾਰਾ। ਇਹ ਉਹੀ ਆ ਵੀ ਚਲਾ ਜਾਂਦਾ ਤੇ ਆ ਜਾਂਦਾ ਵਿਚਾਰਾ, ਤੇ ਜਾਂ ਉੱਥੇ ਬਹਿ ਕੇ ਸੋਚ ਲੈਂਦਾ ਜਾਂ ਇੱਥੇ ਸੋਚ ਲੈਂਦਾ ਬੈਠਾ। ਹਾਂਜੀ।
ਇਹ ਕਿੰਨੇ ਬੇਟੇ ਕਹਿੰਦੇ ਦੋ ਹੀ?
ਹਾਂਜੀ।
ਜੀ, ਕੀ ਪ੍ਰੋਬਲਮ ਕੀ ਕੀ ਹੈ?
ਪ੍ਰੋਬਲਮ ਇਹ ਹੈ ਵੀ ਨਾ ਤੇ ਵੀ ਇਹਨਾਂ ਨੂੰ ਬਿਮਾਰੀ ਤੋਂ ਮੈਂ ਨਹੀਂ ਆ ਵੀ ਲਾ- ਵੀ ਠੀਕ ਹੋ ਜਾਣ ਦੋਵੇਂ ਹੀ। ਤੇ ਚਲੋ ਜ਼ਿਆਦਾ ਹਾਰੇ ਦਾ ਨਿਆਂ, ਮੈਂ ਤੇ ਇਹ ਵੀ ਹੱਥ ਸੁੱਟ ਦਿੱਤੇ। ਮੈਂ ਕਿਹਾ ਵੀ ਚੱਲ ਇਹਦਾ ਇਲਾਜ ਨਹੀਂ ਤੇ ਮੈਂ ਕਿਹਾ ਤੁਸੀਂ ਪੁੱਤ ਇਹਦਾ ਹੀ ਕਰਾ ਦਿਓ ਵਿਚਾਰੇ ਦਾ, ਧੀਆਂ ਦਾ ਪਿਓ ਆ ਭੋਲਾ ਸਿੰਘ ਜਿਹੜਾ। ਦੂਜਾ ਇਹਦੇ ਕੋਠੇ ਤੇ ਸਭ ਡਿੱਗਾ ਡੁੱਗਾ ਆ, ਤੇ ਜੇ ਕੋਈ ਭੈਣ ਭਰਾ ਸਾਡੀ ਮਦਦ ਕਰ ਸਕਦਾ, ਸਾਡੀ ਛੱਤ ਪਾ ਦੇ ਤੇ ਅਸੀਂ ਬਹਿ ਸਕੀਏ ਕਿਤੇ।
ਠੀਕ ਹੈ।
ਹਾਂਜੀ।
ਹਾਂਜੀ, ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਮੇਰਾ ਨਾਮ ਜਗਰੂਪ ਸਿੰਘ, ਪਿੰਡ ਭਗਤ ਬਾਬਾ ਨਾਮਦੇਵ, ਪਿੰਡ ਮੜੀ ਕਲਾਂ ਤੋਂ। ਇਹ ਜਿਹੜਾ ਪਰਿਵਾਰ ਆ, ਦੋ ਸਾਲ ਤੋਂ ਇਦਾਂ ਹੀ ਮੰਜੇ ਤੇ ਆ ਵੀਰੋ ਨੇ। ਉਹਨਾਂ ਦੀ ਕੀ ਚਾਰ ਜਿਹੜੀਆਂ ਉਂਗਲਾਂ ਵਾ ਪੈਰ ਦੀਆਂ, ਉਹ ਲੱਥ ਕੇ ਡਿੱਗ ਚੁੱਕੀਆਂ ਵਾ ਤੇ ਹੁਣ ਜਿਹੜੀ ਆ ਲੱਤ ਕਾਫੀ ਖਰਾਬ ਹੁੰਦੀ ਜਾਂਦੀ ਹੈ। ਤੇ ਜਦੋਂ ਪਰਿਵਾਰ ਦੇ ਘਰ ਆਇਆ ਤੇ ਜਿਹੜਾ ਇਹਨਾਂ ਦਾ ਵੱਡਾ ਬੇਟਾ ਸੀ, ਉਹਦਾ ਵੀ ਇਹਦੇ ਨਾਲੋਂ ਵੀ ਜ਼ਿਆਦਾ ਬਹੁਤ ਜ਼ਿਆਦਾ ਮੰਦਾ ਹਾਲ ਤੇ ਉਸ ਵੀਰ ਦੀਆਂ ਤਿੰਨ ਗੁੱਡੀਆਂ ਵਾ ਤੇ ਛੱਤ ਜਿਹੜੀ ਆ ਬਿਲਕੁਲ ਡਿੱਗਣ ਕਿਨਾਰੇ ਆਈ ਹੈ ਕਿ ਜਿਹੜੇ ਇਹ ਬੇਰੀ ਦੇ ਥੱਲੇ ਰਹਿੰਦੇ ਆ ਤੇ ਘਰ ਦੇ ਹਾਲਾਤ ਇੰਨੇ ਕੁ ਮਾੜੇ ਆ। ਤੇ ਅਸੀਂ ਹੱਥ ਜੋੜ ਕੇ ਸੰਗਤ ਨੂੰ ਬੇਨਤੀ ਕਰਦੇ ਆ ਕਿ ਇਸ ਪਰਿਵਾਰ ਅੱਗੇ ਜ਼ਰੂਰ ਵੱਧ ਚੜ੍ਹ ਕੇ ਹਿੱਸੇ ਪਾਓ ਤੇ ਐਨ ਆਰ ਆਈਆਂ ਭਰਾਵਾਂ ਨੂੰ ਬੇਨਤੀ ਹੈ ਕਿ ਪਰਿਵਾਰ ਦੇ ਬਹੁਤ ਘਰ ਦੇ ਹਾਲਾਤ ਜਿਹੜੇ ਅੰਦਰੋਂ ਆਪਾਂ ਵਿਖਾ ਦਿੰਦੇ ਆ ਵੀਡੀਓ ਦੇ ਵਿੱਚ, ਤੇ ਵੀਰਾਂ ਨੂੰ ਬੇਨਤੀ ਹੈ ਕਿ ਕਿੱਦਾਂ ਵੀ ਕਰਕੇ ਇਸ ਪਰਿਵਾਰ ਦਾ ਜਿਹੜਾ ਵਾ ਕਿ ਕੋਈ ਨਾ ਕੋਈ ਹੱਲ ਨਿਕਲ ਜੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਨਾਮ ਤੇ ਜਥੇਬੰਦੀ ਨਾਮ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮਿਸਲ ਨਿਸ਼ਾਨਾ ਵਾਲੀ ਬਾਬਾ ਕਰਮ ਸਿੰਘ ਜੀ ਡੰਡਿਆਂ ਵਾਲੇ ਬੁੱਢਾ ਦਲ ਵੱਲੋਂ ਪਾਤਸ਼ਾਹ ਜੀ, ਅੱਜ ਜੋ ਕਿ ਇੱਥੇ ਫੌਜਾਂ ਨੂੰ ਪਤਾ ਲੱਗਿਆ, ਮਾਤਾ ਜੀ ਉਹਨਾਂ ਦਾ ਪਰਿਵਾਰ ਆ ਇੱਥੇ ਇੱਕ ਗਰੀਬ, ਤੇ ਬਹੁਤੀ ਉਹਨਾਂ ਦੀ ਮੰਦੀ ਹਾਲਤ ਆ ਵੀ ਜੋ ਉਹਨਾਂ ਦੇ ਦੋ ਬੇਟੇ ਆ ਬਹੁਤ ਉਹ ਬਿਮਾਰ ਨੇ ਤੇ ਕੰਮ ਕਾਰ ਨਹੀਂ ਕੋਈ ਕਰ ਸਕਦੇ, ਤੇ ਉਹਨਾਂ ਦੇ ਘਰ ਦੀ ਵੀ ਬੜੀ ਮੰਦੀ ਹਾਲਤ ਆ ਤੇ ਘਰ ਘੁਰ ਸਾਰਾ ਟੁੱਟਿਆ ਹੋਇਆ ਉਹਨਾਂ ਦਾ। ਤੇ ਜਿੱਥੇ ਤੱਕ ਸਾਨੂੰ ਪਤਾ ਲੱਗਿਆ ਤੇ ਆਪਣੇ ਭਾਈ ਜਗਰੂਪ ਸਿੰਘ ਹੋਣੀ ਦੋ ਸਾਲ ਤੋਂ ਆ ਪਰਿਵਾਰ ਦਾ ਸਾਥ ਨਿਭਾ ਰਹੇ ਨੇ। ਇਹਨਾਂ ਨੂੰ ਜੋ ਵੀ ਕੋਈ ਸੌਦਾ ਪੱਤਾ, ਕੋਈ ਰਸਤ ਬਸਤ ਮਾੜੀ ਮੋਟੀ ਮਾਤਾ ਜੀ ਉਹਨਾਂ ਨੂੰ ਪਹੁੰਚਾ ਰਹੇ ਨੇ ਹਨਾ, ਜਿੰਨੇ ਜੋਗੇ ਹੈਗੇ ਆ। ਤੇ ਬਾਕੀ ਸਾਰੀ ਸੰਗਤ ਨੂੰ ਇਹ ਬੇਨਤੀ ਆ, ਵੱਧ ਚੜ ਕੇ ਭਾਈ ਇਹਨਾਂ ਦੀ ਪਰਿਵਾਰ ਦੀ ਮਦਦ ਕੀਤੀ ਜਾਵੇ। ਤੇ ਬਾਕੀ ਭਾਈ ਮਿਸਲ ਨਿਸ਼ਾਨਾ ਵਾਲੀ ਬਾਬਾ ਕਰਮ ਸਿੰਘ ਡੰਡਿਆਂ ਵਾਲੇ ਬੁੱਢਾ ਦਲ ਵੱਲੋਂ ਫੌਜਾਂ ਆਈਆਂ ਨੇ ਪਿੰਡ ਮਰੜ, ਬਾਬਾ ਸਰਜੀਤ ਸਿੰਘ ਸਾਹਿਬ ਜੀਆਂ ਦਾ ਪਿੰਡ ਆ ਭਾਈ। ਜਿੰਨੀ ਵੀ ਆਪਣੀ ਦੇਸ਼ ਵਿਦੇਸ਼ਾਂ ਵਿੱਚ ਬੈਠੇ ਭ- ਭਾਈ ਨਿਹੰਗ ਸਿੰਘ ਬੈਠੇ ਆ ਨਾ ਆਪਣੇ, ਤੇ ਇਹ ਬੁੱਢੇ ਦਲ ਦਾ ਹੀ ਕਾਰਜ ਆ ਹਨਾ। ਆਪਾਂ ਇਹਨਾਂ ਨੂੰ ਗਰੀਬ ਨੂੰ ਪਰਿਵਾਰ ਨੂੰ ਆਪਾਂ ਇੰਨੇ ਪੰਜ ਪੰਜ ਕਰੋੜ ਦੇ ਪੀਜੀਆਂ ਦੇ ਆਪਾਂ ਲੰਗਰ ਲਾ ਦਿੰਨੇ ਆ ਹਨਾ ਆਪਾਂ, ਤੇ ਆਪਾਂ ਇਹਨਾਂ ਗਰੀਬ ਪਰਿਵਾਰ ਨੂੰ ਆਪਾਂ ਘਰ ਛੱਤ ਬਣਾ ਦਈਏ, ਇਹਨਾਂ ਦੇ ਰਹਿਣ ਬਸੇਰਾ ਹੋ ਜੇ ਤੇ ਇਹਨਾਂ ਦੇ ਪਰਿਵਾਰ ਦਾ ਇਲਾਜ ਹੋ ਜੇ। ਤੇ ਜੋ ਬਾਕੀ ਸਾਰਾ ਕਾਰਜ ਆ ਆਪਣੇ ਵੱਲੋਂ ਬੁੱਢੇ ਦਲ ਵੱਲੋਂ ਜਾਂ ਹੋਰ ਵੀ ਪਹਿਲਾਂ ਇਹਨਾਂ ਨੇ ਕੀਤੇ ਨੇ, ਉਹ ਭਾਈ ਜਗਰੂਪ ਸਿੰਘ ਹੋਣੀ ਕਰ ਰਹੇ ਨੇ। ਉਹ ਅੱਗੇ ਆਪਣਾ ਸਾਰਾ ਪੈਰਾ ਆਪ ਜੀ ਨੂੰ ਦੱਸ ਦੇਣਗੇ। ਵਾਹਿਗੁਰੂ ਜੀ।